ਦੀ ਨਾਮ ਉਹ ਮੇਰਾ ਨਾਮ ਸਖਬੀਰ ਸਿੰਘ ਆ ਜੀ ਆ ਕਿਹੜਾ ਪਿੰਡ ਹੈ ਘਰ ਮੇਰਾ ਮਾਦਪੁਰਾ ਜੀ ਖੇਤਾ ਹੀ ਰਹਿੰਦੇ ਆ ਢਿੰਦ ਸੇਰ ਉਪਰ ਉੜ ਦੇ ਉੱਤੇ ਕੀ ਮਾਮਲਾ ਹੋਇਆ ਮਾਮਲਾ ਇਹ ਹੋਇਆ ਜੀ ਅਸੀਂ ਤਾਂ ਆਪਦੇ ਘਰੇ ਪਏ ਸੀ ਸਹਿ ਸਵਾ ਮੈਂ ਪਿਆ ਬਾਪੂ ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪਏ ਨੇ ਮੰਜੇ ਦੇ ਉੱਤੇ ਨਾਲ ਇੱਕ ਦੀਵਾਨ ਬੈੱਡ ਪਿਆ ਸੀ ਉੱਥੇ ਮੇਰਾ ਭਾਈ ਪਿਆ ਨਾਲੇ ਸਾਡੀ ਭੈਣ ਪਈ ਆ ਮੈਂ ਥੱਲੇ ਫਰਸ਼ ਤੇ ਪਿਆ ਤੀਗਾ ਜੀ ਵਾਚਾਨ ਚੱਕ ਮੇਰਾ ਭਾਣਜਾ ਕਮਲਪ੍ਰੀਤ ਸਿੰਘ ਸਲਤਨਪੁਰ ਤੋਂ ਜੀ ਚਾਨ ਚੱਕ ਆਇਆ ਸੰਤਾ ਪਤਾ ਨਹੀਂ ਮੇਰਾ ਕੋਈ ਉਹਨਾਂ ਰੋਲਾ ਨਹੀਂ ਮੈਂ ਜਾਣਦਾ ਨਹੀਂ 5 ਸਾਲ ਹੋ ਗਏ ਮੈਨੂੰ ਮੈਂ ਤਾਂ ਉੱਥੇ ਛੱਡਿਆ ਹੋਇਆ ਨਸ਼ੇੜੀ ਬਹੁਤ ਹੋਇਆ ਸੀ ਮੈਂ ਭਾਣੇ ਤੁਸੀਂ ਆਜਿਆ ਕਰੋ ਤੇਰਾ ਮੁੰਡਾ ਮੇਰੇ ਘਰੇ ਨਾਲ ਮੇਰੇ ਨਿਆਣੇ ਖਰਾਬ ਕਰਦੇ ਬਸ ਉਹ ਬਾਹਰੋਂ ਆਇਆ ਜੀ ਉਹਦੇ ਕੋਲ ਇੱਕ ਪਾਈਪ ਦੀ 2.5 ਫੁੱਟ ਦਾ 10 ਕਿਲੋ ਦਾ ਹਥਿਆਰ ਜਿਹੜਾ ਲੈ ਕੇ ਆਇਆ ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ ਆਓ ਮੇਰੇ ਸਿਰ ਤੇ ਅਟੈਕ ਕਰਨ ਲੱਗਾ ਮੈਂ ਤਾਂ ਪਤਾ ਨਹੀਂ ਦੀ ਮੈਂ ਤਾਂ ਥੱਲੇ ਪਾਰਚ ਦੇ ਪਿਆ ਸੀ ਮੈਂ ਮੂਰੇ ਆਪਣੀ ਬਾਹ ਕਰ ਲੀਆ ਮੇਰੀ ਉਹਨੇ ਬਾਅਦ ਇਤੇ ਕੂਣੀ ਤੇ ਮਾਰਿਆ ਮੇਰੀ ਕੂਣੀ ਖਤਮ ਕਰਤੀ ਤੋੜਤੀ ਜਮਾਈ ਜਦੋਂ ਦੂਆ ਪੈਰ ਮਾਰ ਲਗਾਈ ਮੇਰੇ ਫਾਦਰ ਸਾਹਿਬ ਦੰਦ ਉੱਠ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ ਤੇ ਮਾਰਿਆ ਜਦੋਂ ਤੀਆ ਮੇਰੇ ਫੇਰ ਸਿਰ ਤੇ ਮਾਰ ਲਗਿਆ ਜੀ ਫਾਦਰ ਸਾਹਿਬ ਮੇਰੇ ਫੇਰ ਆ ਕੇ ਉਹਨੇ ਮੇਰੇ ਫਾਦਰ ਸਾਹਿਬ ਤੇ ਤੀਆ ਫੇਰ ਮਾਰਿਆ ਜਾਨੂ ਮੈਂ ਉੱਠਣ ਲੱਗਾਂ ਲਗਾਈ ਮੇਰੇ ਆ ਢਿੱਡ ਦੇ ਉੱਤੇ ਮੇਰੇ ਪੱਟਾਂ ਤੇ ਮੇਰੀ ਢੂਵੀ ਤੇ ਮੇਰੇ ਉਹਨੇ ਘੱਟੋ ਘੱਟ 10 12 ਬਾਰ ਕੀਤਾ ਜੀ ਵੱਧ ਮੇਰੇ ਸਿਰ ਤੇ ਨੂੰ ਕਰ ਰਿਹਾ ਸੀ ਜਾਂ ਤੀਜਾ ਚੌਥਾ ਵਾਰ ਮੇਰੇ ਸਿਰ ਤੇ ਨੂੰ ਕਰਨ ਲੱਗਾ ਮੇਰੇ ਫਾਦਰ ਸਾਹਿਬ ਜਾਨੋ ਮੇਰਾ ਜਿਹੜਾ ਭਾਈ ਸੀ ਉਹ ਫੌਜੀ ਕੋਲ ਬੈਠਾ ਸੀ ਉਹ ਭੱਜ ਕੇ ਜਾ ਕੇ ਜੀ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ ਲੱਤਾਂ ਦੇ ਵਿੱਚੋਂ ਫੜ ਫੜ ਕੇ ਜੀ ਤਿੰਨ ਚਾਰ ਪਾਈਪ ਉਹਨੇ ਉਹਦੇ ਵੀ ਮਾਰੀ ਕਰ ਕਰ ਕੇ ਜੀ ਅਸੀਂ ਫੜ ਲਿਆ ਫੜ ਫੜ ਕੇ ਪਾਈਪ ਖੋ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੱਟਤਾ ਬੰਦ ਕਰਕੇ ਸਿੱਟਿਆ ਬਾਅਦ 'ਚ ਜੀ ਅਸੀਂ ਪੁਲਿਸ ਨੂੰ ਸੱਦਿਆ ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾਤਾ 112 ਨੰਬਰ ਤੇ ਕੰਪਲੇਟ ਪਾਈਪ ਕੰਪਲੇਟ ਪਾਈ ਪੁਲਿਸ ਵਾਲੇ ਪੀਸੀਆਰ ਵਾਲੇ ਲੈ ਗਏ ਜੀ ਉਸ ਤੋਂ ਬਾਅਦ 'ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੀ ਹਸਪਤਾਲ ਦੇ ਵਿੱਚ ਉਹਨੂੰ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਜੀ 2 ਸਾਲ ਫਸਾ ਦੋ 3 ਸਾਲ ਫਸਾ ਦੋ ਤੇਰੇ ਬੱਚੇ ਨਿਆਣੇ ਤੇਰਾ ਬੱਚੇ ਤੂੰ ਮੈਂ ਤੁਹਾਨੂੰ ਖਤਮ ਕਰਨਾ ਮੈਂ ਛੱਡਣਾ ਨਹੀਂ ਸਾਡਾ ਕੋਈ ਉਹਨਾਂ ਲੜਾਈ ਝਗੜਾ ਨਹੀਂ ਹੈਗਾ ਜੀ ਕੋਈ ਸਾਡੀ ਰਾਂਚਿਸ਼ ਨਹੀਂ ਮੇਰਾ ਖੁੱਦਾ ਸਗਾ ਭਾਣ ਜਾ ਲੱਗਦਾ ਭੈਣ ਵੀ ਸਾਡੀ ਉੱਥੇ ਈ ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ ਤੇ ਕਿਉਂ ਮਾਰਨ ਦਾ ਅਟੈਕ ਕੀਤਾ ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ ਮੇਰੀ ਪ੍ਰਸ਼ਾਸਨ ਮੂਹਰੇ ਈ ਮੰਗ ਆ ਜੀ ਜੋ ਬਣਦੀ ਕਾਰਵਾਈ ਜੋ ਧਾਰਾ ਜੋ ਕੁਝ ਵੀ ਕਰਨਾ ਜੀ ਉਹ ਤੇ ਉਹ ਕਾਰਵਾਈ ਕੀਤੀ ਜਾਵੇ ਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ ਮੈਨੂੰ ਵੀ ਖਤਰਾ ਇਸ ਟਾਈਮ ਵੀ ਉਹ ਸਿੱਧਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰ ਦੇਣਾ ਇਹ ਕਦੋਂ ਦੀ ਗੱਲ ਹੈ ਜੀ ਇਹ ਇਹ ਕੱਲ ਦੀ ਗੱਲ ਹੈ ਜੀ 2:10 ਦੇ ਉੱਤੇ ਆਇਆ 2:05 ਤੱਕ ਤਾਂ ਜੀ ਉਹਨੇ ਸਾਡਾ ਸਾਰਾ ਕੁਝ ਕਰਤਾ ਕੀ ਹਥਿਆਰ ਕਿਹੜੇ ਜੀ ਹਥਿਆਰ ਉਹਦੇ ਕੋਲ ਲੋਹੇ ਦਾ ਪੈਰ ਸੀਗਾ ਜੀ 2 2.5 ਫੁੱਟ ਦਾ 8-10 ਕਿ 8-7-8 ਕਿਲੋ ਆਪਾਰਾ ਪਾਇਆ ਤੇ 10 ਕਿਲੋ ਪਾਇਆ ਕਾਰਨ ਕੀ ਲੱਗਦਾ ਹੁਣ ਕਾਰਨ ਦੇਖੋ ਜੀ ਹੁਣ ਉਹਨੂੰ ਪਤਾ ਮੈਂ ਤਾਂ ਪਤਾ ਹੀ ਨਹੀਂ ਅਸੀਂ ਤਾਂ ਘਰੇ ਪਏ ਸੀ ਜਿਹੜਾ ਮਤਲਬ ਪਾਇਪ ਲੈ ਕੇ ਨਾਲ ਪਾਇਪ ਲੈ ਕੇ ਪੂਰੇ ਮਤਲਬ ਉਹ ਆਪਣੀ ਕਾਰਵਾਈ ਤੇ ਖਤਮ ਕਰਨ ਨੂੰ ਆਇਆ ਸੀ ਉਹ ਕਹਿੰਦਾ ਮੈਂ ਤੈਨੂੰ ਖਤਮ ਕਰਨ ਆਇਆ ਪਰਮਾਤਮਾ ਨੇ ਬਚਾਇਆ ਜੀ ਨਜਾ ਖੰਦਾ ਜੀ ਸਭ ਕੋ ਖੰਦਾ ਵੈਸੇ ਕਰਕੇ ਤਾਂ ਜਿਉ ਮੈਂ ਰੁਕਿਆ ਸੀ ਭਾਈ ਸਾਡੇ ਘਰੇ ਨਾ ਆਇਆ ਕਰ ਤੂੰ ਕਿਹੜਾ ਟੀਕਾ ਜੀ ਦੇ ਮੇਰੇ ਪਤਾ ਹੀ ਦੇ ਸਿਰ ਦੇ ਉੱਤੇ ਦੋ ਵਾਰ ਕੀਤਾ ਨੇ ਜੀ ਪੈ ਬਣਾਉਨੇ ਉਹਨਾਂ ਦੀ 72 ਸਾਲ ਉਮਰ ਹੈ ਜੀ ਇੱਕ ਵਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ ਮੰਗ ਹੀ ਕਰਦੇ ਆ ਜੀ ਸਾਡੀ ਬਾਜਾਂ ਦੀ ਸਖਸ਼ਾ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ ਉਹ ਤੇ ਕੀਤੀ ਜਾਵੇ ਸਾਨੂੰ ਇਹ ਇਹ ਬੰਦੇ ਤੋਂ ਮੇਰੇ ਜਵਾਕਾਂ ਦਾ ਮੇਰੇ ਮਾਤਾ ਪਿਤਾ ਦਾ ਮੇਰੇ ਭਾਈ ਦਾ ਤੇ ਮੇਰਾ ਜਾਨ ਦਾ ਖਤਰਾ ਜੀ ਮੈਨੂੰ ਇਹ ਖਤਮ ਕਰ ਦੂਗਾ ਜੀ ਉਹ ਸਿੱਧਾ ਕਹਿ ਰਿਹਾ ਮੈਂ ਖਤਮ ਕਰ ਰਣ ਜਿੱਥੇ ਮੈਨੂੰ ਵਧਾਉਣਾ ਫਸਾ ਦੋ ਜਿੱਦਨ ਮੈਂ ਛੁੱਟ ਗਿਆ ਜਾਂ ਤੁਹਾਨੂੰ ਸਾਰਿਆਂ ਨੂੰ ਖਤਮ ਕਰਨਾ ਮੇਰਾ ਡਾਕਟਰ ਹਿਤੇਜ ਜੀ ਡਾਕਟਰ ਸਾਲਿਕ ਮਾਰਕ ਕੋਟੇ ਸਾਹਿਬ ਪੀ ਡਿਟੇ ਹੈ ਹਾਂਜੀ ਕੱਲ तकरीबन ਦੁਪਹਿਰੇ 3:48 ਮਿੰਟ ਤੇ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਮ ਐਲ ਸੀ ਲੜਾਈ ਦੇ ਕੇਸ ਇੱਕ ਦਾ ਨਾਮ ਸੁਖਵੀਰ ਸਿੰਘ ਸੀ son of ਅਮਰਜੀਤ 42 ਸਾਲ ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ son of ਸ਼ਮਸ਼ਾ ਸਿੰਘ 72 ਸਾਲ ਉਹਨਾਂ ਦੀ ਉਮਰ ਤੇ ਮਾਦਪੁਰ ਤੋਂ ਉਹੋ ਲੜਾਈ ਇਹ ਸਾਡੇ ਕੋਲ ਆਈ ਸੀ ਸਰ ਸਟਾ ਤਾਂ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ ਉਹਦੇ ਵਿੱਚ ਪਤਾ ਲੱਗੇਗਾ ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਸਰ ਕੋਈ ਸਰੀਰਕ ਰਸ ਨਹੀਂ ਹੋਈ ਉਹ ਹੀ ਦੱਸ ਪਾਣਗੇ ਨਾ ਜੀ ਹਾਂਜੀ ਉਹ ਹੀ ਦੱਸ ਪਾਣਗੇ